ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਆਸ ਕਰਦੇ ਹਾਂ ਜੀ ਮੇਰੇ ਭੈਣ ਭਰਾ ਵੀ ਵਧੀਆ ਠੀਕ ਠਾਕ ਹੋਣਗੇ। ਤੇ ਅੱਜ ਹੋ ਗਿਆ ਜੀ ਸੋਮਵਾਰ, ਸਵੇਰ ਦਾ ਟਾਈਮ ਹੈ ਜੀ, ਸਵਾ ਨੌ ਹੋ ਗਏ ਜੀ। ਤੇ ਆਪਾਂ ਆ ਗਏ ਜੀ ਦੁਕਾਨ ਤੇ। ਕੰਮ ਧੰਦਾ ਨਿਬੇੜ ਕੇ ਸਹਿਜ ਚਲਾ ਗਿਆ ਸਕੂਲ। ਬਾਕੀ ਵਧੀਆ ਜੀ ਮਾਹੌਲ ਸਵੇਰ ਦੇ, ਸੁੱਖ ਸ਼ਾਂਤ, ਵਾਹਿਗੁਰੂ ਦੀ ਕਿਰਪਾ, ਸਾਰਾ ਕੁਛ ਵਧੀਆ ਚੱਲ ਰਿਹਾ। ਆਸ ਕਰਦੇ ਹਾਂ ਕਿ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਪਾਂ ਵਧੀਆ ਜੀ, ਠੀਕ ਠਾਕ ਹਾਂ। ਤੇ ਹਾਲੇ ਆਪਣੇ ਸਟੂਡੈਂਟ ਆਏ ਨਹੀਂ ਹੈਗੇ, ਬਸ ਸਾਢੇ ਕੁ ਨੌ ਵਜੇ ਤੱਕ ਆ ਜਾਂਦੀਆਂ ਹੁੰਦੀਆਂ ਦੋਨੇ। ਤੇ ਭਾਜੀ ਵੀ ਤੁਹਾਡੇ ਹੈ ਨਹੀਂ ਗੇ, ਚਲੇ ਗਏ ਇੱਧਰ ਨੂੰ ਕੰਮ ਸ਼ਹਿਰ ਨੂੰ। ਤੇ ਹੋਰ ਵਧੀਆ ਜੀ, ਫਿਰ ਤੁਹਾਨੂੰ ਆਪਾਂ ਮਿਲਦੇ ਹਾਂ ਥੋੜ੍ਹੇ ਚਿਰ 'ਚ। ਬਲੌਗ ਆਪਾਂ ਕੰਟੀਨਿਊ ਕਰਤਾ, ਅੱਗੇ ਦੇਖਦੇ ਹਾਂ ਆਪਾਂ ਸਾਰੇ ਦਿਨ 'ਚ ਕੀ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ। ਫਿਰ ਥੋੜ੍ਹੇ ਚਿਰ 'ਚ ਮਿਲਦੇ ਹਾਂ ਤੁਹਾਨੂੰ। ਸਾਰੀਆਂ ਲਾ ਲਈਆਂ?
ਹੂੰ, ਇਹਨਾਂ ਦੀ ਲਾਉਣਾ ਸੱਚ।
ਹਾਂ, ਸਾਰੀਆਂ ਮੀਨਜ਼ ਉਹੀ। ਹਾਂਜੀ, ਹੁਣ ਇਹ ਲਾ ਰਿਹਾ ਕਮੀਜ਼ ਦੀ ਮੂਹਰਲੀ ਸਾਈਡ ਦੀ ਪਲੋਈਆਂ ਦੀ ਨਿਸ਼ਾਨੀ, ਇਹਨੂੰ ਆਪਾਂ ਪਲੇਟਾਂ ਕਹਿ ਦਿੰਦੇ ਹਾਂ, ਉਹਦੀ ਨਿਸ਼ਾਨੀ ਲਾ ਰਿਹਾ ਬੱਚਾ ਆਪਣਾ। ਲੱਗ ਗਈਆਂ? ਹੁਣ ਇਹਨੂੰ ਲਟਾ ਕੇ ਰੱਖ ਪੁੱਤ।
ਉਰੇ।
ਹਾਂ ਹਾਂ, ਐਵੇਂ ਕਰੋ ਹੁਣ ਇਹਨਾਂ ਦੀ ਮੈਚਿੰਗ। ਉੱਪਰੋਂ ਵੇਖ ਲੈ ਪੁੱਤ ਵੀ ਛੀ ਤੇ ਆ ਰਹੀ ਹੈ ਨਾ, ਮਿਣ ਲੈ, ਇੰਚੀ ਟੇਪ ਨਾਲ ਮਿਣ ਲੈ। ਉੱਥੇ ਕਿਹਨਾਂ ਡਾਊਟ ਲਾ ਲਾ।
ਆਹ ਸੀਗੀ ਇੱਥੇ ਪੰਜ, ਸਾਢੇ ਪੰਜ।
ਹੂੰ।
ਫਿਰ ਇੱਧਰ ਨੂੰ ਆਉਣੀ ਚਾਹੀਦੀ ਹੈ ਨਾ।
ਹੂੰ। ਹੂੰ। ਹੁਣ ਇਹਨੂੰ ਮਾੜਾ ਜਿਹਾ ਵਿਛਾਈ ਪੁੱਤ ਸਾਰੀ ਨੂੰ ਸਿੱਧਾ ਕਰਕੇ, ਆਹ ਪਾਸਾ ਉੱਪਰ ਕਰ ਦੇ ਐਵੇਂ। ਹਾਂਜੀ, ਇਸ ਤਰ੍ਹਾਂ ਆਪਾਂ ਕਮੀਜ਼ ਦੇ ਇੱਥੇ ਆਪਾਂ ਗਲਾ ਬੁਕਰਮ ਵਾਲਾ ਫਿੱਟ ਕਰਾਂਗੇ ਤੇ ਇੱਧਰਲੀ ਸਾਈਡ ਵਾਲੇ ਇਹ ਆਪਣੀਆਂ ਨਿਸ਼ਾਨੀਆਂ, ਉੱਪਰਲੀ ਨਿਸ਼ਾਨੀ ਦੇ ਨਿਸ਼ਾਨੀ ਆ ਗਈ, ਇਹ ਉੱਪਰਲੀ ਜਿਹੜੀ ਆਪਣੀ ਬੱਖੀ ਵਾਲੀ ਉਹ ਵਾਲੀ ਤੇ ਇਹ ਵਾਲੀ। ਇਹ ਆਪਾਂ ਸਾਰੇ ਸੈਨ ਇਸ ਤਰ੍ਹਾਂ ਵੀ ਦੋ ਇੰਚ, ਇਸ ਤਰ੍ਹਾਂ ਵੀ ਦੋ ਇੰਚ ਤੇ ਇਸ ਤਰ੍ਹਾਂ ਵੀ ਦੋ ਇੰਚ ਰੱਖਿਆ ਜੀ, ਠੀਕ ਹੈ। ਇਸ ਤਰ੍ਹਾਂ ਆਪਾਂ ਸਾਢੇ ਛੇ ਰੱਖਿਆ, ਇੱਥੋਂ ਇੱਥੋਂ ਤੱਕ ਆਪਾਂ ਮਿਣ ਕੇ ਰੱਖਿਆ ਜੀ, ਜਿੰਨਾ ਇਹਦੀ ਲੈਂਥ ਸੀਗੀ, ਇਹ ਸ਼ਾਇਦ ਚੌਦਾਂ 'ਤੇ ਆਈ ਹੈ। ਤੇ ਇਹ ਵਾਲੀ ਜਿਹੜੀ ਹੈ ਪਲੋਈ ਇੱਥੋਂ ਮੋਢੇ ਤੱਕ ਗਿਆਰਾਂ 'ਤੇ ਆਈ ਜੀ, ਸਾਢੇ ਗਿਆਰਾਂ 'ਤੇ। ਇਸੇ ਤਰ੍ਹਾਂ ਇੱਧਰ ਜੀ ਐਵੇਂ ਇਹ ਸਪੇਸ ਸਾਢੇ ਗਿਆਰਾਂ ਦਾ ਆ ਗਿਆ, ਇਹ ਇੱਥੋਂ ਸਾਢੇ ਛੇ ਦੀ ਆ ਗਈ, ਇੱਥੇ ਦੋ ਇੰਚ ਦਾ ਸਪੇਸ ਆ ਗਿਆ, ਇੱਥੇ ਵੀ ਦੋ ਇੰਚ ਦਾ ਤੇ ਇੱਥੇ ਵੀ ਦੋ ਇੰਚ ਦਾ ਆ ਗਿਆ ਜੀ। ਇਹ ਕਮੀਜ਼ ਦੇ ਬੈਕ ਫਰੰਟ ਸਾਈਡ ਦੀ ਸਾਰੀਆਂ ਪਲੋਂਗਾਂ ਦੀ ਨਿਸ਼ਾਨੀ ਹੈ। ਤੇ ਇਹ ਜਿਹੜੀ ਹੁਣ ਆਪਾਂ ਫਿਟਿੰਗ ਵਾਲੀ ਨਿਸ਼ਾਨੀ ਲਾਉਣੀ ਹੈ, ਇਹ ਆਪਾਂ ਦੋਨੇ ਕੱਪੜੇ ਹੇਠਾਂ ਉੱਤੇ ਧਰ ਕੇ ਆਪਾਂ ਚਾਰੇ ਸਾਈਡਾਂ 'ਤੇ ਲਾ ਲਾਂਗੇ, ਤਾਂ ਕਿ ਜਦੋਂ ਆਪਾਂ ਕੋਈ ਵੀ ਸਿਉਣ ਮਾਰਨੀ ਹੈ ਤੇ ਆਪਾਂ ਨੂੰ ਕੱਪੜਾ ਉਲਟ ਫਲਟ ਨਾ ਕਰਨਾ ਪਵੇ, ਸੈੱਟ ਆਵੇ। ਚਲੋ ਆਪਾਂ ਫਿਰ ਤੁਹਾਨੂੰ ਥੋੜ੍ਹੇ ਚਿਰ 'ਚ ਮਿਲਦੇ ਹਾਂ। ਹਾਂਜੀ, ਆਪਾਂ ਲਗਾ ਰਹੇ ਹਾਂ ਜੀ ਗਲੇ 'ਤੇ ਜਿਹੜੀ ਗੋਲ ਪਾਈਪਿੰਨ, ਗੋਲ ਕੱਟ ਕੇ ਲੀਰ ਲਾ ਰਹੇ ਹਾਂ ਬੈਕ ਸਾਈਡ ਵਾਲੇ ਗਲੇ 'ਤੇ। ਤੇ ਲੀਰ ਨੂੰ ਆਪਾਂ ਰੇਬ ਕੱਟਿਆ ਤੇ ਇਸ ਤਰ੍ਹਾਂ ਇਹ ਦੂਰੀ ਕਰ ਲਈ ਹੈ, ਦੂਰੀ ਕਰਕੇ ਸਿਲਾਈ ਨਾਲ ਲਗਾ ਰਹੇ ਹਾਂ। ਹਾਂਜੀ, ਮੈਂ ਡਿੱਗ ਪਈ, ਬਸ ਦਵਾ ਦਵਾ ਪੈ ਗਈ ਹਾਂ ਤੇ ਮੇਰੀ ਢੂਈ ਬਹੁਤ ਦੁਖਣ ਲੱਗ ਜਾਂਦੀ, ਬੱਚਿਆਂ ਦੇ ਨਾਲ ਬਹਿਣਾ ਬਹੁਤ ਔਖਾ ਹੋ ਜਾਂਦਾ ਜੀ ਇੰਨਾ ਚਿਰ। ਢੂਈ 'ਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ ਸੀ ਤੇ ਫਿਰ ਮੈਂ ਹੁਣ ਪੰਜ ਕੁ ਮਿੰਟ ਇੱਥੇ ਪੈ ਕੇ ਰੈਸਟ ਕਰੂੰਗੀ, ਫਿਰ ਘਰ ਨੂੰ ਜਾਂਦੀ ਹਾਂ। ਤੇ ਤੁਹਾਡੇ ਭਾਜੀ ਵੀ ਹੁਣੇ ਆਏ ਬਾਹਰੋਂ, ਫਿਰ ਬਸ ਮੈਂ ਤੁਹਾਨੂੰ ਪਤਾ ਹੀ ਹੈ ਨਾ, ਇੱਕ ਕੁ ਵਜੇ ਤੱਕ ਜਾ ਕੇ ਤੇ ਤਿੰਨ, ਸਾਢੇ ਕੁ ਤਿੰਨ ਵਜੇ ਆਪਾਂ ਇੱਧਰ ਨੂੰ ਵਾਪਸ ਆ ਜਾਵਾਂਗੇ।
ਬਾਕੀ ਠੀਕ ਹੈ ਜੀ, ਹੈ ਨਾ। ਤੇ ਅੱਜ ਦੇ ਵਲੋਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਕੱਲ੍ਹ ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵਲੋਗ ਨਾਲ, ਤੇ ਕਿਸੇ ਨਵੇਂ ਵਲੋਗ ਨਾਲ ਮਿਲਾਂਗੇ। ਤੱਕ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਜ਼ਰੂਰ ਦੱਸਿਓ ਜੀ। ਬਾਕੀ ਵਧੀਆ ਜੀ, ਆਪਾਂ ਠੀਕ ਠਾਕ ਹਾਂ। ਬੱਚਿਆਂ ਨੇ ਕੁਛ ਹੱਦ ਤੱਕ ਸਾਰਾ ਸੂਟ ਤਿਆਰ ਕਰ ਲਿਆ ਤੇ ਕੱਲ੍ਹ ਮਿਲਾਂਗੇ ਕਿਸੇ ਨਵੇਂ ਵਲੋਗ ਨਾਲ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਸਾਡਾ ਕਮਲ ਵੀਡੀਓ ਦੇ ਵਿੱਚ ਕਿਹੋ ਜਿਹਾ ਲੱਗਦਾ ਹੈਗਾ। ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।